ਹਾਂਜੀ, ਮੈਂ ਰਾਜਨ ਜੋਗੀ ਇੱਕ ਛੋਟਾ ਜਿਹਾ ਸਥਾਈ ਅੰਤਰਾ ਪੇਸ਼ ਕਰ ਰਿਹਾ। ਬੱਚਿਆਂ ਲਈ ਐ ਸਭ ਤੋਂ ਪਿਆਰਾ, ਬੁੱਢਿਆਂ ਲਈ ਸਾਹਾਂ ਦਾ ਸਹਾਰਾ। ਬੱਚਿਆਂ ਲਈ ਐ ਸਭ ਤੋਂ ਪਿਆਰਾ, ਬੁੱਢਿਆਂ ਲਈ ਸਾਹਾਂ ਦਾ ਸਹਾਰਾ। ਨੌਜਵਾਨਾਂ ਲਈ ਡੰਗਿਆ ਜਿਵੇਂ ਲਾਲ ਪਰਾਂਦੀ ਨੇ। ਨੌਜਵਾਨਾਂ ਨੂੰ ਡੰਗਿਆ ਜਿਵੇਂ ਲਾਲ ਪਰਾਂਦੀ ਨੇ। ਪਾਗਲ ਸਾਰੇ ਕਰ ਰੱਖੇ ਬਾਪੂ ਗਾਂਧੀ ਨੇ। ਪਾਗਲ ਸਾਰੇ ਕਰ ਰੱਖੇ ਬਾਪੂ ਗਾਂਧੀ ਨੇ। ਇਹ ਗੁਰੂ ਹੈ ਸਭ ਦਾ, ਸਭ ਨੂੰ ਨਾਚ ਨਚਾਉਂਦਾ ਹੈ। ਇਹ ਗੁਰੂ ਹੈ ਸਭ ਦਾ, ਸਭ ਨੂੰ ਨਾਚ ਨਚਾਉਂਦਾ ਹੈ। ਇਹਦੇ ਲਈ ਹਰ ਕਲਾਕਾਰ ਨੱਚਦਾ ਤੇ ਗਾਉਂਦਾ ਹੈ। ਇਹਦੇ ਲਈ ਹਰ ਕਲਾਕਾਰ ਨੱਚਦਾ ਤੇ ਗਾਉਂਦਾ ਹੈ। ਉਹਨੇ ਮੇਲਾ ਲੁੱਟ ਲਿਆ ਸਾਰਾ, ਉਹਨੇ ਮੇਲਾ ਲੁੱਟ ਲਿਆ ਸਾਰਾ, ਦੇਖੋ ਗੁੱਤ ਘੁਮਾਂਦੀ ਨੇ। ਪਾਗਲ ਸਾਰੇ ਕਰ ਰੱਖੇ ਬਾਪੂ ਗਾਂਧੀ ਨੇ। ਪਾਗਲ ਸਾਰੇ ਕਰ ਰੱਖੇ ਬਾਪੂ ਗਾਂਧੀ ਨੇ, ਗਾਂਧੀ ਨੇ।